ਦੇਰ ਰਾਤ ਅੰਮ੍ਰਿਤਸਰ ਦੇ ਵਿੱਚ ਚੱਲੀਆਂ ਗੋਲੀਆਂ, ਇੱਕ ਨੌਜਵਾਨ ਦਾ ਹੋਇਆ ਇੱਕ ਕਤਲ। ਅੰਮ੍ਰਿਤਸਰ ਦੇ ਵਿੱਚ ਆਏ ਦਿਨ ਗੋਲੀਆਂ ਚੱਲਣ ਦੇ ਮਾਮਲੇ ਸਾਹਮਣੇ ਆ ਰਹੇ ਨੇ ਅਤੇ ਲਗਾਤਾਰ ਪੁਰਾਣੀ ਰੰਜਿਸ਼ ਦੇ ਚੱਲਦੇ ਨੌਜਵਾਨਾਂ ਵੱਲੋਂ ਇੱਕ ਦੂਜੇ ਤੇ ਗੋਲੀਆਂ ਚਲਾ ਕੇ ਮੌਤ ਦੇ ਘਾਟ ਉਤਾਰਿਆ ਜਾ ਰਿਹਾ ਹੈ, ਪਰ ਪੁਲਿਸ ਅਤੇ ਕਾਨੂੰਨ ਦਾ ਇਹਨਾਂ ਲੋਕਾਂ ਦੇ ਮਨਾਂ ਦੇ ਵਿੱਚ ਕੋਈ ਡਰ ਖੌਫ ਨਜ਼ਰ ਨਹੀਂ ਆ ਰਿਹਾ। ਉਹਦੇ ਹੀ ਦੇਰ ਰਾਤ ਅੰਮ੍ਰਿਤਸਰ ਦੇ ਫਤਿਹਗੜ੍ਹ ਚੂੜੀਆਂ ਰੋਡ ਤੇ ਸਮਾਈਲ ਇਨਕਲੇਵ ਇਲਾਕੇ ਦੇ ਵਿੱਚ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਇਹ ਮਾਮਲਾ ਪੁਰਾਣੀ ਰੰਜਿਸ਼ ਦਾ ਹੈ ਅਤੇ ਕੁਝ ਨੌਜਵਾਨਾਂ ਵੱਲੋਂ ਇੱਕ ਨੌਜਵਾਨ, ਜਿਸ ਦਾ ਨਾਮ ਲਵਪ੍ਰੀਤ ਸਿੰਘ ਉਰਫ ਲਵ ਹੈ, ਉਸ ਨੂੰ 5-6 ਦੇ ਕਰੀਬ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ।
ਦੇਖੋ ਜੀ, ਮੈਂ ਰਜਤ ਮਦਾਨ, ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦਾ ਰਾਸ਼ਟਰੀ ਜਨਰਲ ਸੈਕਟਰੀ। ਠੀਕ ਹੈ ਜੀ, ਮੇਰੇ ਨਾਲ ਬੋਬੀ ਹੰਸ ਜੀ ਨੇ, ਸਾਡੇ ਸਾਰੇ ਮੁੰਡੇ ਟੀਮ ਗਰੁੱਪ ਖਲੋਤਾ ਜੀ। ਸਾਡਾ ਇੱਕ ਰਾਤੀ 11 ਵਜੇ ਮੁੰਡਾ ਲਵਪ੍ਰੀਤ ਲਵ, ਜਿਸ ਦਾ ਕਿ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਇਹ ਪੁਰਾਣੀ ਰੰਜਿਸ਼ ਚੱਲਣ ਦੀ ਹੈ ਜੀ ਕੋਚਾ ਗਰੁੱਪ ਨਾਲ। ਠੀਕ ਹੈ ਜੀ, ਕੁਝ ਸਮਾਂ ਪਹਿਲਾਂ 2019 ਦੇ ਵਿੱਚ ਇੱਕ ਸਾਡਾ ਲੜਕਾ ਸੀਗਾ ਜੀ ਨਵੀਂ ਵਾਦੀ ਫੈਜ਼ਪੁਰੇ ਦਾ ਆਸ਼ੂ, ਪਹਿਲੇ ਗੋਲੀਆਂ ਮਾਰ ਕੇ ਉਹਦਾ ਹੱਤਿਆ ਕਰ ਦਿੱਤੀ ਗਈ ਸੀਗੀ ਤੇ ਕੁਝ ਉਹਨਾਂ ਦੇ ਟੀਮ ਮੈਂਬਰ ਸਰਗਨੇ ਜੇਲ੍ਹ ਚੋਂ ਬਾਹਰ ਆ ਚੁੱਕੇ ਨੇ ਤੇ ਦੋ ਤਿੰਨ ਬੰਦੇ ਕਿਹੜੇ ਅੰਦਰ ਨੇ ਜੀ, ਕੈਮੀ ਲਵ ਕੋਈ ਹੈਗਾ ਮੁੰਡਾ ਇਸ ਤਰ੍ਹਾਂ ਦੇ ਨਾਂ ਦੇ, ਹਜੇ ਅੰਦਰ ਨੇ। ਕੁਝ ਬੰਦੇ ਇਹਨਾਂ ਦੇ ਬਾਹਰ ਆ ਚੁੱਕੇ ਆ। ਸਾਨੂੰ ਇਹੀ ਸ਼ੱਕ ਹੈ ਵੀ ਕੋਚੇ ਨੇ ਆਪਣੇ ਕੋਈ ਸਰਗਨਿਆਂ ਤੋਂ ਰਾਤੀ ਸਾਡੇ ਬੰਦੇ ਦੇ ਗੋਲੀਆਂ ਮਰਵਾਈਆਂ ਵਾ।
ਕਿਹੜੀ ਜਗ੍ਹਾ ਦਾ ਰਹਿਣ ਵਾਲਾ ਸੀ ਮੁੰਡਾ?
ਇਹ ਮੁੰਡਾ ਰਹਿਣ ਵਾਲਾ ਸੀਗਾ ਜੀ ਨੰਗਲੀ ਸਮਾਈਲ ਇਨਕਲੇਵ ਦਾ, ਫਤਿਹਗੜ੍ਹ ਚੂੜੀਆਂ ਰੋਡ ਦਾ।
ਕਿੰਨੀ ਉਮਰ ਹੈ ਜੀ?
ਇਹਦੀ ਮੁੰਡੇ ਦੀ ਤਕਰੀਬ ਉਮਰ ਹੋਣੀ ਹੈ ਜੀ 24 ਤੋਂ 25 ਸਾਲ।
ਵਿਆਹ ਹੈ?
ਪਰ ਕਾਰਨ ਕੀ ਰਿਹਾ ਜਿਹਦੀ ਉਹਨੂੰ ਮਾਰੀਆਂ ਗੋਲੀਆਂ?
ਕਾਰਨ ਇਹੀ ਹੈ ਜੀ, ਰੰਜਿਸ਼ ਦਾ ਕਾਰਨ ਹੈ ਜੀ। ਆਪੋ 'ਚ ਇਹਨਾਂ ਦੀ ਪੁਰਾਣੀ ਰੰਜਿਸ਼ ਹੈਗੀ ਆ ਤੇ ਇਸੇ ਕਰਕੇ 2-3 ਦਿਨ ਤੋਂ ਪਹਿਲਾਂ ਥ੍ਰੈਟ ਆ ਰਹੀ ਸੀ ਲੜਕੇ ਨੂੰ ਵੀ ਤੈਨੂੰ ਮਾਰ ਦੇਣਾ ਵਾ।
ਹੂੰ।
ਕੱਲ ਪਰਸੋਂ ਰਾਤ ਮੇਰੇ ਨਾਲ ਗੱਲ ਵੀ ਹੋਈ ਆ ਵੀ ਭਾਜੀ ਇਸ ਤਰ੍ਹਾਂ ਇਸ ਤਰ੍ਹਾਂ ਮੁੰਡੇ ਮੇਰੀ ਰੈਕੀ ਕਰਦੇ ਨੇ ਤੇ ਮੇਰੀ ਜਾਨ ਨੂੰ ਖਤਰਾ ਵਾ। ਤੇ ਮੈਂ ਉਹਨੂੰ ਕਿਹਾ ਸੀ ਕੋਈ ਗੱਲ ਨਹੀਂ ਵੀ 2 ਦਿਨ ਮੈਂ ਬਿਜ਼ੀ ਆ ਤੇ ਆਪਾਂ ਬਹਿ ਕੇ ਪ੍ਰਸ਼ਾਸਨ ਨਾਲ ਗੱਲ ਕਰਾਂਗੇ, ਪਰ ਰਾਤੀ 11 ਵਜੇ ਮੰਦਭਾਗੀ ਘਟਨਾ ਸਾਨੂੰ ਸੁਣਨ।
ਮੁੰਡਾ ਵਿਆਹ ਹੈ?
ਉਹ ਕਿਉਂ ਕਿਉਂ ਉਹਨਾਂ ਨੇ ਮਾਰੀਆਂ ਗੋਲੀਆਂ?
ਨਹੀਂ, ਕੁਆਰਾ ਸੀਗਾ ਜੀ।
ਕੁਝ ਕੋਈ ਵਜ੍ਹਾ ਰੰਜਿਸ਼ ਕੀ?
ਇਹਨਾਂ ਦੀ ਨਾ ਜੀ ਰੰਜਿਸ਼ ਇਹੀ ਹੈ ਜੀ, ਤੁਹਾਨੂੰ ਦੱਸਣਾ 2019 ਦੇ ਵਿੱਚ ਪਹਿਲੇ ਵੀ ਇਹਨਾਂ ਦੀ ਪੁਰਾਣੀ ਲੜਾਈ ਝਗੜੀ ਚੱਲਦੀ ਹੈ ਜੀ। ਇਹਨਾਂ ਦੇ ਆਪਸ 'ਚ ਕ੍ਰੋਸ ਪਰਚੇ ਵੀ ਹੋਏ ਨੇ।
ਹੂੰ।
ਠੀਕ ਹੈ ਜੀ, ਹੁਣ ਇੱਕ ਗਲੀ ਦੇ ਵਿੱਚ ਆਪਾਂ ਕਹਿੰਦੇ ਵੀ ਮੇਰੀ ਪੂਰੀ ਟੋਰ ਆ, ਇਹਨਾਂ ਦਾ ਘਰ ਗਲੀ 'ਚ ਜਿਨ੍ਹਾਂ ਦੇ ਗੋਲੀਆਂ ਮਰਵਾਈਆਂ ਜਿਨ੍ਹਾਂ ਨੇ, ਇਹਨਾਂ ਦਾ ਘਰ ਗਲੀ 'ਚ ਪਹਿਲੇ ਆਉਂਦਾ ਸੀਗਾ ਤੇ ਇਹਨਾਂ ਦਾ ਅਗਲੇ ਬੰਨੇ ਆਉਂਦਾ ਸੀ। ਹੁਣ ਮੈਂ ਕਹਾਂਗਾ ਵੀ ਮੈਂ ਇਲਾਕੇ ਦਾ ਮੋਤਬਰ ਬੰਦਾ ਵਾਂ ਤੇ ਮੈਨੂੰ ਕੋਈ ਜੀ ਹਜ਼ੂਰੀ ਕਰਕੇ ਲੰਘੇ, ਪਰ ਅੱਜ ਦੇ ਸਮੇਂ ਕੋਈ ਕਿਸੇ ਦੀ ਜੀ ਹਜ਼ੂਰੀ ਨਹੀਂ ਕਰਦਾ।
ਕਿੰਨੀਆਂ ਗੋਲੀਆਂ ਵੱਜੀਆਂ?
ਤਕਰੀਬਨ 5 ਦੱਸ ਰਹੇ ਨੇ ਜੀ।
ਤੇ ਕੰਮ ਕੀ ਕਰਦਾ ਸੀ ਮੁੰਡਾ?
ਤੇ ਕੀ ਕਾਰਵਾਈ?
ਕੰਮ ਭਾਜੀ ਪਹਿਲੇ ਮੁੰਡਾ ਸਲੂਨ ਦਾ ਕੰਮ ਕਰਦਾ ਸੀਗਾ ਤੇ ਥੋੜਾ ਦਿਨ ਪਹਿਲਾਂ ਉਹਦਾ ਐਕਸੀਡੈਂਟ ਹੋਇਆ ਤੇ ਉਹਦੀ ਲੱਤ ਕੱਟੀ ਗਈ ਸੀ ਤੇ ਹੁਣ ਉਹਦੇ ਫਾਦਰ ਸਾਹਿਬ ਨੇ ਵਿਚਾਰੇ ਨੇ ਮਸਾਂ ਮਿਹਨਤ ਮੁਹਨਤ ਕਰਕੇ ਲੱਤ ਲਗਵਾਈ ਸੀ ਤੇ ਹਾਲ ਦੀ ਘੜੀ ਫ੍ਰੀ ਸੀਗਾ ਜੀ।
ਕੱਲਾ ਕੱਲਾ ਮੁੰਡਾ ਕਿ ਹੋਰ ਵੀ ਭੈਣ ਹੈ?
ਨਹੀਂ, ਇਹ ਚਾਰ ਭੈਣ ਭਰਾ ਨੇ, ਦੋ ਭਰਾ ਤੇ ਦੋ ਭੈਣਾਂ ਨੇ।
ਇਹ ਵੱਡਾ ਸੀ?
ਇਹ ਸਭ ਤੋਂ ਛੋਟਾ ਸੀਗਾ ਜੀ। ਹਾਂਜੀ।
ਤੇ ਹੁਣ ਕੀ ਪ੍ਰਸ਼ਾਸਨ ਨੂੰ ਕੀ ਮੰਗ ਕੀਤੀ ਗਈ?
ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦੇ ਹਾਂ ਜੀ, ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਬਾਕੀ ਅਸੀਂ ਸਮੂਹ ਹਿੰਦੂ ਜਥੇਬੰਦੀਆਂ ਪਰਿਵਾਰ ਦੇ ਨਾਲ ਆ। ਠੀਕ ਹੈ ਜੀ। ਹੁਣ ਮੈਂ ਆਇਆ ਵਾਂ, ਕੁਛ ਟਾਈਮ 'ਤੇ ਸਾਡੇ ਰਾਸ਼ਟਰ ਪ੍ਰਧਾਨ ਜੀ ਸਚਿਨ ਮਹਿਰਾ ਜੀ ਵੀ ਇੱਥੇ ਪਹੁੰਚ ਰਹੇ ਨੇ। ਬਾਕੀ ਸਮੂਹ ਹਿੰਦੂ ਜਥੇਬੰਦੀਆਂ ਨੂੰ ਸੱਦਾ ਦਿੱਤਾ ਗਿਆ ਵਾ।
ਪੁਲਿਸ ਅਧਿਕਾਰੀ ਪੁੱਜੇ ਵੈਸੇ?
ਪੁਲਿਸ ਅਧਿਕਾਰੀਆਂ ਨਾਲ ਹਜੇ ਸਾਡੀ ਕੋਈ ਮੀਟਿੰਗ ਨਹੀਂ ਹੋਈ। ਰਾਤ ਜਿਹੜੀ ਵੀ ਕਾਰਵਾਈ ਹੋਈ ਹੈ, ਹੁਣ ਆਪਾਂ ਬੈਠ ਕੇ ਸੀਪੀ ਸਾਹਿਬ ਨਾਲ ਗੱਲ ਕਰਾਂਗੇ ਵੀ ਇਸ ਪਰਿਵਾਰ ਨੂੰ ਪੂਰਾ ਇਨਸਾਫ ਦਿਵਾਇਆ ਜਾਵੇ।
ਇਹ ਰਾਤ ਆ ਬੀਤੀ ਰਾਤ ਜਿਹੜਾ ਵਾ ਵੀ ਇੱਕ ਲੜਕੇ ਦੀ ਜਿਹੜੀ ਆ ਗੋਲੀਆਂ ਲੱਗਣ ਕਰਕੇ ਡੈਥ ਹੋਈ ਹੈ ਜੀ। ਉਹਦੀ ਡੈੱਡ ਬੋਡੀ ਲੈ ਕੇ ਆਏ ਪੋਸਟਮਾਰਟਮ ਕਰਾਉਣ ਵਾਸਤੇ ਜੀ।
ਸਰ, ਕੌਣ ਹੈਗਾ ਸੀ, ਕਿੰਨੀ ਉਮਰ ਹੈਗੀ ਸੀ, ਕਿਹੜੀ ਜਗ੍ਹਾ ਤੇ?
ਕਿਹੜੀ ਜਗ੍ਹਾ ਤੇ ਹੋਈ?
ਇਹਦਾ ਨਾਂ ਆਰਨ ਸਿੰਘ ਮੁੰਡੇ ਲੜਕੇ ਦਾ ਨਾਮ ਆ। ਉਮਰ ਕਰੀਬ ਇਹਦੀ ਕੋਈ 25 ਕੁ ਸਾਲ ਏਜ ਹੈ। ਤੇ ਬਾਕੀ ਤੇ ਮੈਂ ਹੁਣ ਡੈੱਡ ਬੋਡੀ ਸਾਡੀ ਹਵਾਲੇ ਕੀਤੀ ਸੀ, ਅਸੀਂ ਪੋਸਟਮਾਰਟਮ ਕਰਾਉਣ ਵਾਸਤੇ ਆਏ ਜੀ।
ਕਿਹੜੀ ਜਗ੍ਹਾ ਤੇ ਹੋਈ ਸੀ?
ਇਹ ਥਾਣਾ ਸਦਰ ਦਾ ਏਰੀਆ ਪੈਂਦਾ ਜੀ, ਫਤਿਹਗੜ੍ਹ ਚੂੜੀਆਂ ਰੋਡ ਤੇ ਨਾ ਸਮਾਈਲ ਤੇ ਪੈਂਦੀ ਹੈ।
ਕਿੰਨੀਆਂ ਗੋਲੀਆਂ ਵੱਜੀਆਂ?
ਉਹ ਤੇ ਪੋਸਟਮਾਰਟਮ ਡਾਕਟਰ ਸਾਹਿਬ ਡਏ ਆ ਪੋਸਟਮਾਰਟਮ ਕਰਕੇ ਫਿਰ ਕਾਰਨ ਬਾਰੇ ਬਾਅਦ ਚ ਪਤਾ ਲੱਗੂ ਜੀ, ਇਨਵੈਸਟੀਗੇਸ਼ਨ ਅਫਸਰ ਜਿਹੜਾ ਕਰ
ਕਾਰਨ ਕੀ ਸੀ? ਕਾਰਨ ਕੀ ਸੀ?
ਅੱਛਾ, ਕਾਰਵਾਈ ਕੀਤੀ ਜਾ ਰਹੀ ਜੀ?
ਰਿਹਾ ਹੈ। ਕਾਰਵਾਈ ਕੀਤੀ ਜਾ ਰਹੀ ਜੀ।
ਠੀਕ।